ਔਰ ਜ਼ਿੰਦਗੀ ਵਿੱਚ ਪਹਿਲੀ ਦਫਾ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਇਸ ਮਹਿਫਿਲ ਵਿੱਚ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਹਾਰ ਹੋਣੀ ਹੈ, ਸ਼ਰਮਸਾਰੀ ਹੋਣੀ ਹੈ। ਇਹ ਬੰਦਾ ਬੜਾ ਦਲੀਲਬਾਜ਼ ਹੈ। ਉਹਦੀਆਂ ਦਲੀਲਾਂ ਮੈਂ ਸੁਣ ਲਈਆਂ ਸਨ। ਕਿਸ ਢੰਗ ਨਾਲ ਉਸਨੇ ਮੁਸਲਿਮ ਵਕਤੇ ਨੂੰ ਖਾਮੋਸ਼ ਕਰਾ ਦਿੱਤਾ, ਈਸਾਈ ਪਾਦਰੀ ਦੀਆਂ ਧੱਜੀਆਂ ਉਡਾ ਦਿੱਤੀਆਂ ਸਨ, ਜੈਨ ਧਰਮ ਦੀ ਨਗਨਤਾ ਦਾ ਇਸ ਢੰਗ ਨਾਲ ਮਜ਼ਾਕ ਉਡਾਇਆ, ਸਮੁੱਚੀ ਦੁਨੀਆ ਹੱਸਦੀ ਪਈ ਸੀ। ਉਦੋਂ ਖਿਆਲ ਆਇਆ ਮੈਂ ਕਿ ਕਿਧਰੇ ਸਿੱਖ ਧਰਮ ਨੂੰ ਲੈ ਕੇ ਇਹ ਕੋਝੇ ਸ਼ਬਦ, ਕੋਝੀਆਂ ਦਲੀਲਾਂ ਨਾ ਖੜੀਆਂ ਕਰ ਦੇ। ਖੈਰ, ਮੈਂ ਕੋਈ 10 ਇੱਕ ਮਿੰਟ ਬੋਲਿਆ, ਉਸਨੇ ਇੱਕ ਬੜਾ ਕੀਮਤੀ ਸਵਾਲ ਖੜਾ ਕਰ ਦਿੱਤਾ। ਮੈਨੂੰ ਕਹਿਣ ਲੱਗਾ, ਮਸਕੀਨ ਜੀ, ਜਿਸ ਪਰਮਾਤਮਾ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨੂੰ ਵੇਖਿਆ ਕਦੀ? ਮੈਂ ਕਿਹਾ, ਨਹੀਂ, ਨਹੀਂ ਵੇਖਿਆ। ਤੋ ਕਹਿਣ ਲੱਗਾ, ਇਹ ਕਿਹੜੀ ਸਿਆਣਪ ਹੈ, ਜਿਹਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਣੀ, ਉਹਦੀ ਗੱਲ ਕਰੀ ਜਾਣੀ। ਇੱਥੋਂ ਉਸਨੇ ਮੈਨੂੰ ਪਕੜਿਆ ਔਰ ਹਰ ਇੱਕ ਨੂੰ ਵੱਖ-ਵੱਖ ਥਾਂ ਤੋਂ ਪਕੜਦਾ ਸੀ। ਮੈਂ ਪਹਿਲੇ ਅਰਜ਼ ਕੀਤੀ ਹੈ, ਬਹੁਤ ਸਿਆਣਾ ਸੀ, ਬਹੁਤ ਸਿਆਣਾ, ਉਹਦੀ ਸਿਆਣਪ ਦਾ ਮੈਂ ਕਾਇਲ ਸੀ, ਮੰਨਦਾ ਸੀ। ਕਹਿਣ ਲੱਗਾ, ਜਿਸ ਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਣੀ, ਕਰੀ ਜਾਣੀ, ਸੁਣਾਈ ਜਾਣੀ, ਅਗਲਿਆਂ ਦਾ ਵੀ ਵਕਤ ਜ਼ਾਇਆ ਕਰਨਾ, ਆਪਣਾ ਵੀ ਵਕਤ ਜ਼ਾਇਆ ਕਰਨਾ। ਸਮਾਂ ਜ਼ਾਇਆ ਕਰਨ ਤੋਂ ਇਲਾਵਾ ਕੀ ਹੈ? ਕਹਿੰਦਾ, ਥੋੜੀ ਜਿਹੀ ਵੀ ਤੁਸੀਂ ਬਾਰੀਕ ਬੀਨੀ ਨਾਲ ਵੇਖੋ ਕਿ ਜਿਸ ਚੀਜ਼ ਨੂੰ ਤੁਸੀਂ ਵੇਖਿਆ ਹੀ ਨਹੀਂ ਉਸ ਦੀ ਵਿਆਖਿਆ ਕਰਨੀ ਕੀ ਮਾਇਨੇ ਰੱਖਦੀ, ਜਿਹਨੂੰ ਤੁਸੀਂ ਵੇਖਿਆ ਨਹੀਂ ਉਹਦੀ ਚਰਚਾ ਕਰਨੀ ਕੀ ਮਾਇਨੇ ਰੱਖਦੀ। ਮੈਂ ਕਿਹਾ, ਲਾਜ਼ਮੀ ਨਹੀਂ ਕਿ ਉਸ ਨੂੰ ਵੇਖਿਆ ਜਾਏ। ਮੈਂ ਕਿਹਾ, ਗੁਰੂ ਨਾਨਕ ਨੇ ਕਿਹਾ ਮਹਿਸੂਸ ਕੀਤਾ ਜਾਂਦਾ, ਉਸ ਨੂੰ ਅਨੁਭਵ ਕੀਤਾ ਜਾਂਦਾ। ਪਵਨ ਚੱਲਦੀ ਹੈ, ਮਹਿਸੂਸ ਹੁੰਦੀ ਹੈ, ਦਿਸਦੀ ਨਹੀਂ। ਮੈਂ ਕਿਹਾ, ਮਿਰਚਾਂ ਦਿਸਦੀਆਂ ਨੇ, ਕੁੜੱਤਣ ਨਹੀਂ ਦਿਸਦੀ। ਖੰਡ ਦਿਸਦੀ ਹੈ, ਮਿਠਾਸ ਨਹੀਂ ਦਿਸਦੀ। ਲੂਣ ਦਿਸ ਪੈਂਦਾ ਹੈ, ਨਮਕੀਨ ਮਾਦਾ ਨਹੀਂ ਦਿਸਦਾ। ਕੋਈ ਇਹ ਆਖੇ ਮੈਂ ਲੂਣ ਤੇ ਵੇਖਦਾ ਪਿਆ, ਪਰ ਹੁਣ ਨਮਕੀਨ ਜਿਹੜਾ ਮਾਦਾ ਉਹ ਵੀ ਦਿਖਾ, ਸ਼ੱਕਰ ਦੇ ਨਾਲ ਮਿਠਾਸ ਵੀ ਦਿਖਾ, ਕਿਸ ਤਰ੍ਹਾਂ ਦਿਖਾਓਗੇ ਮਿਠਾਸ? ਮਿਠਾਸ ਦਾ ਕੀ ਰੂਪ ਹੈ? ਕੋਈ ਰੂਪ ਨਹੀਂ। ਸ਼ੱਕਰ ਦਾ ਰੂਪ ਹੈ, ਮਿਰਚਾਂ ਦਾ ਰੂਪ ਹੈ, ਕੁੜੱਤਣ ਦਾ ਕੋਈ ਰੂਪ ਨਹੀਂ। ਹਵਾ ਮਹਿਸੂਸ ਹੁੰਦੀ ਹੈ। ਮੈਂ ਕਿਹਾ, ਫੁੱਲ ਦੇਖੇ ਜਾ ਸਕਦੇ ਨੇ, ਮਹਿਕ ਨਹੀਂ ਦੇਖੀ ਜਾ ਸਕਦੀ। ਮੈਨੂੰ ਕਹਿਣ ਲੱਗਾ, ਬਹੁਤ ਪੁਰਾਣੀਆਂ ਦਲੀਲਾਂ ਨੇ, ਪੜ੍ਹ ਚੁੱਕਿਆ ਤੇ ਮੈਂ ਸੁਣ ਚੁੱਕਿਆ ਹਜ਼ਾਰਾਂ ਕੋਲ। ਕਹਿਣ ਲੱਗਾ, ਤੁਹਾਡੀ ਇਹ ਦਲੀਲ ਮੇਰੇ ਸਾਹਮਣੇ ਨਹੀਂ ਠਹਿਰ ਸਕਦੀ। ਆਖਣ ਲੱਗਾ, ਮਿਰਚ ਮੂੰਹ ਦੇ ਚ ਰੱਖੀਏ ਨਾ ਤੇ ਕੁੜੱਤਣ ਮਹਿਸੂਸ ਹੁੰਦੀ ਹੈ, ਸ਼ੱਕਰ ਨੂੰ ਮੂੰਹ ਦੇ ਚ ਪਾਈਏ ਤੇ ਮਿਠਾਸ ਮਹਿਸੂਸ ਹੁੰਦੀ ਹੈ, ਹਵਾ ਜਦ ਚੱਲਦੀ ਹੈ ਤੇ ਮਹਿਸੂਸ ਹੁੰਦੀ ਹੈ। ਮੈਨੂੰ ਕਹਿਣ ਲੱਗਾ, ਵਾਹਿਗੁਰੂ ਵਾਹਿਗੁਰੂ ਕਰਦੇ ਕੋਈ ਵਾਹਿਗੁਰੂ ਮਹਿਸੂਸ ਹੁੰਦਾ? ਕਹਿੰਦਾ, ਕੱਖ ਨਹੀਂ ਹੁੰਦਾ। ਬਥੇਰੀ ਦੁਨੀਆ ਰਾਮ ਰਾਮ ਕਰਦੀ ਫਿਰਦੀ, ਬਥੇਰੀ ਵਾਹਿਗੁਰੂ ਵਾਹਿਗੁਰੂ ਕਰਦੀ ਫਿਰਦੀ, ਬਥੇਰੀ ਅੱਲਾ ਅੱਲਾ ਕਰਦੀ ਫਿਰਦੀ। ਕਹਿੰਦੇ, ਮਿਰਚਾਂ ਮੂੰਹ 'ਚ ਰੱਖੀਏ ਤੇ ਕੁੜੱਤਣ ਆਉਂਦੀ ਹੈ, ਉਸੇ ਵਕਤ ਆਉਂਦੀ ਹੈ। ਨਮਕ ਨੂੰ ਮੂੰਹ 'ਚ ਪਾਈਏ ਤੇ ਉਸੇ ਵਕਤ ਪਤਾ ਚੱਲਦਾ ਹਾਂ ਨਮਕੀਨ ਮਾਦਾ। ਸ਼ੱਕਰ ਨੂੰ ਮੂੰਹ 'ਚ ਪਾਈਏ ਤੇ ਉਸੇ ਵਕਤ ਪਤਾ ਚੱਲਦਾ ਮਿਠਾਸ। ਅੱਜ ਤੱਕ ਧਰਮੀ ਬੰਦੇ ਹੀ ਪ੍ਰਮਾਣ ਦਿੰਦੇ ਆ ਰਹੇ ਸਨ ਬਈ ਸ਼ੱਕਰ ਦਿਸਦੀ ਹੈ, ਮਿਠਾਸ ਨਹੀਂ ਦਿਸਦੀ, ਪਵਨ ਨਹੀਂ ਦਿਸਦੀ, ਫੁੱਲ ਦਿਸਦੇ ਨੇ, ਮਹਿਕ ਨਹੀਂ ਦਿਸਦੀ।
ਤੇ ਇਹੀ ਦਲੀਲਾਂ ਦੇਣੀਆਂ ਸਨ। ਤੇ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਵੀ ਇਹ ਦਲੀਲਾਂ ਵੀ ਰੱਦ ਕੀਤੀਆਂ ਜਾ ਸਕਦੀਆਂ। ਉਹਨੇ ਰੱਦ ਕਰ ਦਿੱਤੀ, ਉਹਨੇ ਇੱਕ ਪਾਸੇ ਸੁੱਟ ਦਿੱਤੀ। ਕਹਿਣ ਲੱਗੇ, ਬਹੁਤ ਪੁਰਾਣੀਆਂ ਦਲੀਲਾਂ ਨੇ, ਅੱਜ ਦੇ ਯੁੱਗ 'ਚ ਨਹੀਂ ਕੰਮ ਆਉਂਦੀ। ਅੱਜ ਦੇ ਯੁੱਗ ਦੇ ਵਿੱਚ ਇਹਨਾਂ ਦਲੀਲਾਂ ਨੂੰ ਰੱਦ ਕਰਨ ਵਾਸਤੇ ਦਲੀਲਾਂ ਮੌਜੂਦ ਨੇ। ਤੋ ਕਹਿਣ ਲੱਗਾ, ਮਿਰਚ ਦੀ ਕੁੜੱਤਣ ਮਹਿਸੂਸ ਹੁੰਦੀ ਹੈ, ਜਦ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਕੋਈ ਮਹਿਸੂਸ ਹੁੰਦਾ ਹੈ? ਰਾਮ ਰਾਮ ਕਰਦੇ ਹੋ, ਮਹਿਸੂਸ ਹੁੰਦਾ ਹੈ? ਕਹਿੰਦਾ, ਮਹਿਸੂਸ ਹੋਵੇ ਤੇ ਮੈਨੂੰ ਹੋਣਾ ਚਾਹੀਦਾ, ਮੈਂ 1 ਘੰਟਾ ਰਾਮ ਰਾਮ ਕਰਦਾ, ਮੈਨੂੰ ਮਹਿਸੂਸ ਹੋਣਾ ਚਾਹੀਦਾ ਹੈ। ਤੇ ਜਦ ਮੈਂ 1 ਘੰਟਾ ਕਰਾਂ ਤੇ ਇਹ ਪਤਾ ਚੱਲੇ ਕੁਝ ਵੀ ਨਹੀਂ ਹੈ, ਤਾਂ ਫਿਰ ਤਿਲਾਂਜਲੀ ਦੇ ਦੇਣੀ ਚਾਹੀਦੀ ਹੈ, ਇੱਕ ਪਾਸੇ ਸੁੱਟ ਦੇਣਾ ਚਾਹੀਦਾ। ਮੈਂ ਉਸ ਨੂੰ ਇਸ ਸੰਬੰਧ ਵਿੱਚ ਇੱਕ ਦਲੀਲ ਦਿੱਤੀ। ਮੈਂ ਕਿ ਬੰਦੇ ਨੂੰ ਬੁਖਾਰ ਚੜ੍ਹ ਜਾਏ ਨਾ, 104 ਡਿਗਰੀ ਦਾ, 105 ਡਿਗਰੀ ਦਾ, ਤੇ ਬੁਖਾਰ ਦੀ ਤਾਪ ਕਿਰਿਆ ਇਤਨੀ ਵੱਧ ਜਾਏ ਕਿ ਬਿਮਾਰ ਬੰਦਾ ਹੋ ਜਾਏ ਬੇਹੋਸ਼। ਤੇ ਹੁਣ ਬੇਹੋਸ਼ ਦੇ ਮੂੰਹ ਵਿੱਚ ਸ਼ੱਕਰ ਪਾਈ, ਉਹਨੂੰ ਨਹੀਂ ਪਤਾ ਚੱਲਦਾ ਮਿੱਠੀ ਹੈ ਕਿ ਨਹੀਂ। ਉਹਨੂੰ ਨਹੀਂ ਪਤਾ ਚੱਲਦਾ ਕੋਈ ਫੁੱਲ ਵੀ ਹਨ ਜਾਂ ਉਹਨਾਂ ਦੀ ਮਹਿਕ ਵੀ ਹੈ ਜਾਂ ਨਹੀਂ। ਪਵਨ ਲੰਘ ਰਹੀ ਹੈ, ਉਹਨੂੰ ਕੋਈ ਸਪਰਸ਼ ਨਹੀਂ ਹੋ ਰਿਹਾ ਕਿਉਂਕਿ ਬੇਹੋਸ਼ ਹੈ। ਉਹਦੇ ਮੂੰਹ ਦੇ ਵਿੱਚ ਹੋਰ ਕੋਈ ਪਦਾਰਥ ਪਾ ਦੇ, ਉਹਨੂੰ ਕੋਈ ਸਵਾਦ ਨਹੀਂ ਆਉਂਦਾ ਕਿਉਂਕਿ ਬੇਹੋਸ਼ ਹੈ, ਬਿਲਕੁਲ ਬੇਹੋਸ਼ ਹੈ। ਮੈਂ ਕਿਹਾ, ਤੈਨੂੰ ਜੇ ਰਾਮ ਨਹੀਂ ਮਹਿਸੂਸ ਹੁੰਦਾ, ਜ਼ਰੂਰ ਤੇਰਾ ਦਿਲ ਦਿਮਾਗ ਅੰਦਰੋਂ ਬੇਹੋਸ਼ ਹੈ। ਬੇਹੋਸ਼ ਮਨੁੱਖ ਨੂੰ ਨਹੀਂ ਪਤਾ ਚੱਲਦਾ, ਬੇਹੋਸ਼ ਬੰਦੇ ਨੂੰ ਬਿਲਕੁਲ ਨਹੀਂ ਪਤਾ ਚੱਲਦਾ ਕਿ ਕੁਝ ਹੈ ਜਾਂ ਨਹੀਂ। ਮੈਨੂੰ ਕਹਿਣ ਲੱਗਾ, ਚਲੋ ਮੈਂ ਬੇਹੋਸ਼ ਹਾਂ, ਪਰ ਤੁਸੀਂ ਤੇ ਹੋਸ਼ ਦਾ ਦਾਅਵਾ ਕਰਦੇ ਹੋ, ਪਰ ਤੁਸੀਂ ਵੀ ਕਹਿ ਚੁੱਕੇ ਨਹੀਂ ਦੇਖਿਆ। ਇੰਜ ਪਕੜੀ ਗੱਲ। ਕਹਿੰਦਾ, ਇਸ ਵਾਸਤੇ ਈਸ਼ਵਰ ਦੀ ਹੋਂਦ ਨੂੰ ਸਿੱਧ ਕਰਨਾ ਅੱਜ ਤੱਕ ਬਣ ਨਹੀਂ ਸਕੇ, ਤੇ ਜੋ ਅੱਖਾਂ ਨਾਲ ਦੇਖਿਆ ਨਾ ਜਾ ਸਕੇ, ਜਿਹਨੂੰ ਦਿਮਾਗ ਨਾਲ ਸਮਝਿਆ ਨਾ ਜਾ ਸਕੇ, ਉਹਨੂੰ ਕਿਉਂ ਮੰਨੀਏ? ਤੇ ਜਦ ਮੈਂ ਕਿਹਾ ਕਿ ਬਈ ਵਿਸ਼ਵਾਸ ਨਾਲ ਸੰਬੰਧ ਜੋੜੀਏ ਤੇ ਗੱਲ ਬਣ ਜਾਂਦੀ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਆਖਣ ਲੱਗਾ, ਅਨਪੜ੍ਹ ਦੁਨੀਆ ਦੇ ਵਿੱਚ ਵਿਸ਼ਵਾਸ ਕੀਤਾ ਜਾ ਸਕਦਾ ਹੈ, ਪੜ੍ਹੀ ਲਿਖੀ ਦੁਨੀਆ ਦੇ ਵਿੱਚ ਪਹਿਲੇ ਦਲੀਲ, ਪਹਿਲੇ ਪ੍ਰਮਾਣ, ਪਹਿਲੇ ਸਬੂਤ, ਸਬੂਤ ਨਹੀਂ ਤੇ ਕੁਝ ਵੀ ਨਹੀਂ। ਉਹ ਕਹਿਣ ਲੱਗਾ, ਇਹ ਧੰਨਤਾ ਦੇ ਯੋਗ ਹੈ ਸਾਇੰਸ, ਪਹਿਲੇ ਸਬੂਤ ਦਿੰਦੀ ਹੈ ਤੇ ਫਿਰ ਗੱਲ ਆਖਦੀ ਹੈ। ਤੇ ਕਹਿੰਦੇ ਨੇ ਧਰਮੀ ਵਕਤੇ ਕਹੀ ਜਾਂਦੇ ਨੇ, ਕਹੀ ਜਾਂਦੇ ਨੇ, ਸਬੂਤ ਕੱਖ ਵੀ ਨਹੀਂ ਇਹਨਾਂ ਕੋਲ, ਪ੍ਰੂਫ ਕੁਝ ਵੀ ਨਹੀਂ, ਈਸ਼ਵਰ ਦੀ ਹੋਂਦ ਦਾ ਕੋਈ ਸਬੂਤ ਨਹੀਂ, ਵੀ ਦਿਓ ਸਬੂਤ। ਕਿਉਂਕਿ ਵਾਕਈ ਧਰਮੀ ਬੰਦੇ ਵੀ ਕਹਿੰਦੇ ਨੇ ਕੋਈ ਸਬੂਤ ਨਹੀਂ। ਵੀ ਹੁਣ ਕਿਸ ਤਰ੍ਹਾਂ ਆਖ ਦਈਏ ਵੀ ਰੱਬ ਫਲਾਣੇ ਵਰਗਾ ਹੈ? ਤੁਹਾਡਾ ਜਿਹੜਾ ਵਾਲਸਾਲ ਸ਼ਹਿਰ ਹੈ, ਅਸੀਂ ਕਿਸੇ ਹੋਰ ਸ਼ਹਿਰ ਨੂੰ ਵੇਖ ਕੇ ਕਹਿ ਸਕਦੇ ਹਾਂ ਵੀ ਤੁਹਾਡਾ ਸ਼ਹਿਰ ਫਲਾਣੇ ਸ਼ਹਿਰ ਵਰਗਾ ਹੈ, ਫਲਾਣਾ ਫੁੱਲ ਫਲਾਣੇ ਵਰਗਾ ਹੈ, ਫਲਾਣਾ ਮਨੁੱਖ ਫਲਾਣੇ ਵਰਗਾ ਹੈ। ਹੁਣ ਰੱਬ ਬਾਰੇ ਕੀ ਦਲੀਲ ਦਈਏ ਵੀ ਰੱਬ ਫਲਾਣੇ ਵਰਗਾ ਹੈ? ਕਿਉਂਕਿ ਉਸ ਵਰਗਾ ਹੋਰ ਹੈ ਹੀ ਨਹੀਂ ਕੋਈ। ਕਿਸ ਦੇ ਨਾਲ ਦਲੀਲ ਦਈਏ? ਤਿਸ ਕਾ ਸਰੀਕ ਕੋਈ ਨਹੀਂ, ਜਦ ਉਸ ਵਰਗਾ ਹੁਣ ਹੋਰ ਹੈ ਹੀ ਨਹੀਂ, ਪ੍ਰਮਾਣ ਕਿਸ ਤਰ੍ਹਾਂ ਦੇਈਏ? ਪ੍ਰਮਾਣ ਨਹੀਂ ਦਿੱਤਾ ਜਾ ਸਕਦਾ।
ਕੋਈ ਪ੍ਰਮਾਣ ਈਸ਼ਵਰ ਨੂੰ ਸਿੱਧ ਕਰਨ ਦੇ ਸਫਲ ਨਹੀਂ ਹੈ। ਤਾਂ ਮੈਨੂੰ ਕਹਿਣ ਲੱਗਾ, ਸਿਆਣੀ ਦੁਨੀਆ ਦੇ ਵਿੱਚ ਵਿਸ਼ਵਾਸ ਨਹੀਂ ਕੰਮ ਕਰਦਾ, ਦਲੀਲ ਕੰਮ ਕਰਦੀ ਹੈ, ਸਬੂਤ ਕੰਮ ਕਰਦਾ ਹੈ। ਸਬੂਤ ਮੁਹੱਈਆ ਹੋਵੇ ਫਿਰ ਵਿਸ਼ਵਾਸ, ਸਬੂਤ ਨਹੀਂ ਤੇ ਵਿਸ਼ਵਾਸ ਕਿਸ ਤਰ੍ਹਾਂ? ਮੇਰੇ ਸਾਹਮਣੇ ਕੁਝ ਵਿਦਵਾਨਾਂ ਦੀਆਂ ਦਲੀਲਾਂ ਸਨ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਇੱਕ ਦੋ ਪੰਕਤੀਆਂ ਸਨ। ਉਹਨਾਂ ਦੇ ਆਸਰੇ ਨੂੰ ਮੁੱਖ ਰੱਖ ਕੇ ਉਸ ਤੇ ਇੱਕ ਸਵਾਲ ਕੀਤਾ ਸੀ ਜੋ ਬੜਾ ਕਾਰਗਰ ਸਾਬਤ ਹੋਇਆ। ਮੈਂ ਕਿਹਾ, ਪ੍ਰੋਫੈਸਰ ਸਾਹਿਬ, ਤੁਹਾਡੇ ਪਿਤਾ ਦਾ ਨਾਂ ਕੀ ਹੈ? ਕਹਿਣ ਲੱਗਾ, ਇਸ ਬਹਿਸ ਦੇ ਵਿੱਚ ਇਸ ਦਾ ਕੀ ਤਾਲੁਕ? ਮੈਂ ਕਿਹਾ, ਤਾਲੁਕ ਹੈ। ਆਖਣ ਲੱਗਾ, ਮੇਰੇ ਪਿਤਾ ਦਾ ਨਾਂ ਹੈ ਦਲੀਪ ਸਾਲੂਕੇ। ਮੈਂ ਕਿਹਾ, ਮੈਨੂੰ ਸ਼ੱਕ ਹੈ, ਇਹ ਤੁਹਾਡਾ ਪਿਓ ਨਹੀਂ ਹੈ। ਮੈਨੂੰ ਕਹਿਣ ਲੱਗਾ, ਗਿਆਨੀ ਹੋ ਕੇ ਤੁਸੀਂ ਸਭਿਅਤਾ ਤੋਂ ਗਿਰੀ ਹੋਈ ਗੱਲ ਕਰਨ ਲੱਗ ਪਏ ਹੋ। ਬਹਿਸ ਮੁਬਾਹਿਸੇ ਦਾ ਜਿਹੜਾ ਤਲ ਸੀ, ਉਸ ਤੋਂ ਥੱਲੇ ਚਲੇ ਗਏ। ਮੈਂ ਕਿਹਾ, ਕਿਉਂ? ਮੈਂ ਤੁਹਾਡੇ ਪਿਓ ਤੇ ਸ਼ੱਕ ਕੀਤਾ ਹੈ ਤੇ ਤੁਸੀਂ ਮੈਨੂੰ ਕਹਿੰਦੇ ਹੋ ਇਹ ਸਭਿਅਤਾ ਤੋਂ ਗਿਰੀ ਹੋਈ ਗੱਲ ਹੈ, ਤੇ ਤੂੰ ਜਗਤ ਪਿਤਾ ਦੇ ਉੱਤੇ ਸ਼ੱਕ ਕੀਤਾ ਹੈ, ਜਿਸ ਨੇ ਤੇਰੇ ਪਿਓ ਵਰਗੇ ਕਈ ਪਿਓ ਪੈਦਾ ਕੀਤੇ ਨੇ। ਕਿਆ ਇਹ ਸਭਿਅਤਾ ਤੋਂ ਗਿਰੀ ਹੋਈ ਗੱਲ ਨਹੀਂ? ਕਿਆ ਇਹ ਸਦਾਚਾਰ ਤੋਂ ਗਿਰੀ ਹੋਈ ਗੱਲ ਨਹੀਂ? ਜੇ ਮੇਰੀ ਗੱਲ ਸਭਿਅਤਾ ਤੋਂ ਗਿਰੀ ਹੋਈ ਹੈ, ਤੇ ਤੇਰੀ ਗੱਲ ਮੇਰੀ ਗੱਲ ਨਾਲੋਂ ਵੀ ਜ਼ਿਆਦਾ ਥੱਲੇ ਗਿਰੀ ਹੋਈ ਹੈ, ਬਹੁਤ ਥੱਲੇ, ਬਹੁਤ ਥੱਲੇ। ਮੈਂ ਕਿਹਾ, ਮੈਂ ਸ਼ੱਕ ਕਰਦਾ, ਇਹ ਨਹੀਂ ਹੈ ਤੇਰਾ ਪਿਓ। ਹੁਣ ਦੇ ਮੈਨੂੰ ਸਬੂਤ, ਇਹ ਹੀ ਤੇਰਾ ਪਿਓ ਹੈ। ਮੈਂ ਕਿਹਾ, ਤੂੰ ਥੋੜ੍ਹੀ ਜਿਹੀ ਸੁਰਤ ਸੰਭਾਲੀ ਤੇ ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਹੈ ਪਿਓ ਹੈ, ਤੇ ਤੂੰ ਪਾਪਾ ਕਹਿਣ ਲੱਗ ਪਿਆ। ਤੂੰ ਮਾਂ ਨੂੰ ਕਿਹਾ ਸੀ ਸਬੂਤ ਦੇ, ਪ੍ਰੂਫ ਦੇ, ਇਹ ਮੇਰਾ ਪਿਓ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ, ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਹਾਂ ਲਗੇ ਇਹੋ ਕੀਟ ਬਖਾਨੇ, ਮਹਿਮਾ ਤੋਰ ਤੂੰ ਹੀ ਪ੍ਰਭ ਜਾਣੇ। ਪਿਤਾ ਜਨਮ ਜਿਉ ਪੂਤ ਨਾ ਪਾਵੇ, ਕਹਾਂ ਤਵਨ ਕਾ ਭੇਦ ਬਤਾਵੇ। ਮੈਂ ਆਖਿਆ, ਮਾਂ ਦੇ ਕਹਿਣੇ ਕਰਕੇ ਤੂੰ ਪਿਓ ਨੂੰ ਪਿਓ ਕਰਕੇ ਮੰਨ ਲਿਆ, ਤੇ ਗੁਰੂ ਨਾਨਕ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਮੰਨ ਲੈ। ਗੱਲ ਇੰਨੀ, ਹੋਰ ਕੁਛ ਨਹੀਂ, ਕੋਈ ਸਬੂਤ ਦੀ ਗੱਲ ਨਹੀਂ, ਕੋਈ ਪ੍ਰੂਫ ਦੀ ਗੱਲ ਨਹੀਂ। ਤਾੜੀਆਂ ਵੱਜ ਗਈਆਂ ਤੇ ਉੱਥੇ ਮੈਂ ਗੁਰੂ ਨਾਨਕ ਦਾ ਧੰਨਵਾਦ ਕੀਤਾ। ਮੈਂ ਕਿਹਾ, ਬਾਬਾ, ਗੱਲ ਬਣ ਗਈ, ਭਾਵੇਂ ਪੁੱਠੀਆਂ ਸਿੱਧੀਆਂ ਹੀ ਮਾਰੀਆਂ, ਪਰ ਗੱਲ ਬਣ ਗਈ। ਹਕੀਕਤ ਹੈ। ਉਹ ਬੰਦਾ ਜਦ ਸਵੇਰੇ ਕੋਈ 3:30 ਵਜੇ ਅੰਮ੍ਰਿਤ ਵੇਲੇ ਸਭਾ ਦੀ ਸਮਾਪਤੀ ਹੋਈ ਨਾ, ਤੇ ਬਾਅਦ ਵਿੱਚ ਚਾਹ ਪਾਣੀ ਇਕੱਠਾ ਸੀ ਸਾਡਾ ਸਾਰਿਆਂ ਨੂੰ। ਮੇਰੇ ਕੋਲ ਆਇਆ, ਬੜੇ ਪਿਆਰ ਨਾਲ ਮਿਲਿਆ। ਕਹਿੰਦਾ, ਹੁਣ ਮੈਂ ਥੋੜ੍ਹਾ ਜਿਹਾ ਸੋਚਾਂਗਾ। ਮੈਂ ਕਿਹਾ, ਸ਼ੁਕਰ ਹੈ, ਤੂੰ ਜਿਹੜਾ ਕਹਿੰਦਾ ਪਿਆ ਸੋਚਾਂਗਾ, ਇਹਦਾ ਮਤਲਬ ਹੈ ਅੱਜ ਤੱਕ ਤੂੰ ਬੇਅਕਲੀ ਤੋਂ ਹੀ ਕੰਮ ਲੈਂਦਾ ਰਿਹਾ। ਮੈਂ ਕਿਹਾ, ਅੱਜ ਤੱਕ ਤੂੰ ਸੋਚਿਆ ਹੀ ਨਹੀਂ।